ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਕਬੂਤਰਬਾਜੀ ਮੁਕਾਬਲੇ ਵਿੱਚ ਚੰਡੀਗੜ੍ਹ ਦੇ ਕੋਲ ਵੀਰੇ। ਦੇਖਦੇ ਹਾਂ ਫਿਰ, ਬਾਹਲੇ ਖਿਡਾਰੀ ਕਹਿੰਦੇ ਚੱਲ ਕੇ ਆਏ ਆਂਗੇ ਤੇ ਨੰਬਰ ਨੰਬਰ ਲਿਖੀ ਜਾਂਦੇ, ਚੱਲੀ ਜਾਂਦੇ ਆ ਹਨਾ, ਤੇ ਨਾਮ ਲਿਖੀ ਜਾਂਦੇ ਆ ਤੇ ਰੰਗ ਦੇਖਦੇ ਆ। ਫਿਰ ਆਪਾਂ ਗੱਲ ਕਿੱਥੇ ਜਾ ਕੇ ਨਿਬੜੂਗੀ। ਬਾਈ ਹੋਰੀ ਰੰਗ ਲਿਖੀ ਜਾਂਦੇ ਆ।
ਸੁਨੀਲ ਗੁੱਡਾ ਲਾਉਣਾ ਲਿਖੀ ਹੈ।
ਤੇ ਆ ਦੇਖੋ, ਜਾਨਵਰਾਂ ਨੂੰ ਪਾਣੀ ਪੂਣੀ ਦੇਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਕਿਵੇਂ ਕਬੂਤਰ ਉੱਡਣਗੇ, ਕਿੱਥੇ ਛੱਡੇ ਜਾਣਗੇ। ਤੇ ਬਾਈ ਰੰਗ ਲਿਖੀ ਜਾਂਦਾ।
ਬੱਗਾ ਸ਼ਾਖਾ।
ਦੇਖੀ।
ਬੱਗਾ ਜਾ ਕੇ ਲਾਲ ਚੀਨਾ ਹੈ ਬਾਈ ਕਰ ਦੇਣਾ
ਹਾਂ, ਮਾੜੇ ਮੋਟੇ ਜੋਂ।
ਸ਼ਾਖਾ।
ਹਾਂ ਹਾਂ,
ਸ਼ਾਖਾ ਹੈ ਬਾਈ।
ਕੰਡ ਹਰ ਗੱਬੇ ਤੇ ਹਰੀ ਜੀ ਪੂੰਛ ਆ, ਗੱਬੇ ਤੇ ਕਰੀ ਹੋਈ ਆ।
ਤਾਂ ਲੈਣ ਦੀ ਹੈ।
ਲੈਣ ਜੀ ਦੂਆ ਰਵੀ ਫਤਿਹਗੜ੍ਹ ਲਈ ਹੈ।
ਉੱਤੇ ਲੈ ਕੇ ਪੂਛ ਤੱਕ ਲਾਲ।
ਲਾਲ ਬੋਤਲ ਗੁਲਾਬੀ।
ਕਿਆ ਹੈ ਫਤਿਹਗੜ੍ਹ ਲਾਲ ਚੀਨੀ?
ਧੁੰਦਾ ਸਰੂਸਾ, ਧੁੰਦਾ ਸਰੂਸਾ ਚਿੱਟੀਆਂ।
ਦੇਖੋ, ਸਾਰੇ ਤਿਆਰ ਨੇ, ਪਾਣੀ ਪੂਣੀ ਦੇਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਹਨਾ ਜਦੋਂ ਛੱਡਣਗੇ ਜਾਨਵਰਾਂ। ਤੇ ਦੂਰੋਂ ਨੇੜੇ ਚੱਲ ਕੇ ਖਿਡਾਰੀ ਆਏ ਅੱਜ ਕਹਿੰਦੇ ਚੰਡੀਗੜ੍ਹ ਦੇ ਨਾਲ ਪਿੰਡ ਆ ਮੇਰੇ ਵੀਰੋ, ਮੋਹਾਲੀ ਦੇ ਵਿੱਚ, ਮੋਹਾਲੀ ਦੇ ਨਾਲ ਮੇਲਾ ਲੱਗਿਆ ਪਿਆ। ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ। ਬੱਤੀ ਸੌ ਰੁਪਈਆ ਐਂਟਰੀ ਆ। ਤੇ ਬਸ ਹੁਣ ਤਿਆਰ ਤੁਰ ਕਰਨਗੇ ਜਾਨਵਰ ਸਾਰੇ, ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਬੂਤਰ ਨੇ ਬਾਜੀ ਮਾਰਨੀ, ਕਿਹਨੇ ਕਿੰਨੇ ਬਦਾਮ ਪਾਏ, ਅੱਜ ਲੱਗ ਜਾਣਾ ਪਤਾ।
ਤੇ ਆ ਫਿਰਦੇ ਆਗੇ ਸਾਰੇ ਬਣਦੇ ਕਬੂਤਰ। ਤੇ ਦੇਖ ਲਓ ਤੁਸੀਂ, ਤਿਆਰ ਕਰੀ ਜਾਂਦੇ ਆ।
ਕਿਹੜਾ ਖੱਬਾ ਗੁਲਾਬੀ ਹੋ ਗੁਲਾਬੀ
ਗੌਰ ਫਰਾਈ ਪਰ ਬਿਜਲੀ ਹੈ।
ਬੋਲ ਬਾਈ ਛੇਤੀ।
ਸਾਹਿਲ ਮਲੋਆ।
ਹੁਣ ਚੁੱਪ ਕਰ ਗਿਆ।
ਹੁਣ ਤੂੰ ਚੁੱਪ ਕਰ ਜਾ, ਫੇਰ ਮੈਂ ਜਦ ਕਾ ਬੋਲ ਰਿਹਾ, ਜਦ ਤੂੰ ਬੋਲਿਆ ਨਹੀਂ ਹੈ। ਹੁਣ ਕਹਿ ਰਿਹਾ ਮੈਨੂੰ।
ਰੱਖ ਦਿੰਦਾ ਤੂੰ ਚਲੇ ਜਾਂਦਾ।
ਠੀਕ ਹੈ।
ਹੂੰ ਸਾਹਿਲ ਮਲੋਆ
ਕਾਲਾ ਕਾਲਾ ਟੂਸਾ।
ਚਾਹੇ ਬੱਗਾ
ਬੱਗਾ ਫਿੱਕੀ ਕਲੀਨ।
ਉਦਾਂ ਹੀ ਆ
ਕਾਲੀ ਕੱਛ।
ਲਓ ਜੀ, ਰੰਗ ਲਿਖੇ ਜਾਂਦੇ ਆ, ਫਿਰ ਕਿਵੇਂ ਲੱਗਣਗੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਕਾਲਾ ਰੰਗ, ਕਾਲੀ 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 ਕਾਲੀ।
ਪੈਂਹਠ ਪੈਂਹਠ ਸੱਤਰ ਕਬੂਤਰ ਮੇਰੇ ਹਿਸਾਬ ਨਾਲ ਹੋ ਜਾਣਗੇ। ਬਾਕੀ ਕਰਦੇ ਆ ਗੱਲ ਵੀ ਨਿਆਮ ਚ ਕੀ ਕੁਛ ਆ, ਕੀ ਗੱਲਬਾਤ ਆ ਹਨਾ, ਉਹ ਵੀ ਤੁਹਾਨੂੰ ਦੱਸਾਂਗੇ।
ਕੱਛ ਹੋਏ। ਹਾਂ, ਕਾਲੀ। ਥੋੜੀ ਜਿਹੀ ਉਹ ਹੈਗੇ ਇਸ ਦੇ ਪਿੱਛੇ ਤੇ।
ਬਿੱਠ ਨਹੀਂ ਬਿੱਠ ਕਾਲੀ ਥੋੜੀ ਜਿਹੀ ਰੰਗ ਮੁੱਕ ਗਿਆ ਤਾਂ।
ਤੂੰ ਵੀ ਹੈ ਨਾ ਕਮਾਲ ਦਾ ਬੰਦਾ। ਮੈਂ ਲਾਉਂਦਾ ਰੰਗ ਫਿਰ ਤਾਂ।
ਗੁਲਾਬੀ ਆ ਡੰਡਾ ਕਾਲਾ
ਲਓ ਜੀ, ਰੰਗ ਸਾਰੇ ਲਿਖੇ ਗਏ ਤੇ ਹੁਣ ਪਾਣੀ ਦੇਣ ਦੀ ਤਿਆਰੀ ਆ।
ਡੰਡਾ ਵੀ ਹੈ ਨਾ,
ਤੇ ਹੁਣ ਪਾਣੀ ਦੇ ਕੇ ਬਸ ਛੱਡੇ ਜਾਣਗੇ,
ਇੱਥੋਂ ਲੈ ਕੇ ਬਿੱਠ ਤੱਕ ਹੈ।
ਸਾਰੀ ਤਿਆਰੀ ਆ। ਦੇਖੋ, ਰੰਗ ਸਾਰੇ ਲਿਖੇ ਗਏ ਤੇ ਸਾਰਾ ਕਲੀਅਰ ਹੋ ਗਿਆ ਕੰਮ।
ਲਿਆ ਰਾ ਦਾਰੇ ਮੋਰ।
ਹੁਣ ਮੋਹਰ ਦੀ ਤਿਆਰੀ ਹੈ ਜੀ, ਹੁਣ ਮੋਹਰਾਂ ਲੱਗਣਗੀਆਂ। ਬਾਈ ਕਾਪੀ ਤੇ ਆਗਾ ਰੰਗ ਲਿਖੇਗਾ
ਚੱਕ ਲਿਆ ਬੱਚਾ, ਲੈ ਆ ਹੈਪੀ ਲੈ ਜਾ, ਕਿਸੇ ਨੇ ਲੈ ਜਾ। ਕਹਿ ਕਿਆ ਨਾਮ ਹੈ ਜੀ?
ਤੇ ਬਾਈ ਨੇ ਮੋਹਰ ਫੜ ਲਈ। ਸਤਿ ਸ਼੍ਰੀ ਅਕਾਲ ਵੀਰੇ। ਕਿੰਨੇ ਕੁ ਕਬੂਤਰ ਹੋ ਗਏ ਬਾਈ ਅੱਜ?
ਉਨੰਜਾ।
ਹੋ ਗਿਆ ਆਪਣਾ।
ਕਿੰਨੇ ਹੋ ਗਏ ਬਾਈ?
ਇਕਿਆਸੀ ਇਕਿਆਸੀ ਇਕਿਆਸੀ।
ਇਕਿਆਸੀ ਕਬੂਤਰ। ਕਿੰਨੀ ਐਂਟਰੀ ਹੈ ਬਾਈ?
ਸੋਲਾਂ ਸੌ ਰੁਪਏ।
ਸੋਲਾਂ ਸੌ ਰੁਪਏ ਐਂਟਰੀ ਹੈ। ਲਓ ਜੀ, ਸੋਲਾਂ ਸੌ ਰੁਪਏ ਐਂਟਰੀ ਹੈ ਜੀ। ਇਕਿਆਸੀ ਕਬੂਤਰ ਹੋ ਗਏ, ਨੱਬੇ ਦੇ ਕਰੀਬ ਕਬੂਤਰ ਹੋ ਜਾਣੇ ਆ। ਕਹਿੰਦੇ ਘੈਂਟ ਬਾਜੀ ਹੋਣੀ ਅੱਜ। ਦੇਖਦੇ ਆ ਫਿਰ, ਪਾਣੀ ਦੀ ਤਿਆਰੀ ਆ, ਹੁਣ ਪਾਣੀ ਦੇਣਗੇ। ਸਾਢੇ ਕੁ ਸੱਤ ਦਾ ਟਾਈਮ ਆ ਇੱਥੇ ਛੱਡਣ ਦਾ ਸ਼ਾਇਦ। ਹੂੰ ਬਸ ਹੁਣ ਛੱਡ ਦੇਣੇ ਆ ਕਬੂਤਰ। ਤੇ ਬਾਈ ਹੋਰੀ ਵੀ ਨੇ। ਬਾਈ, ਕਿਹੜੀ ਜਗ੍ਹਾ ਤੋਂ ਆਪਾਂ? ਕਿਹੜੀ ਜਗ੍ਹਾ ਤੋਂ ਆ ਬਾਈ?
ਮੈਂ ਕਜਹੜੀ ਦੇ ਵੀਰੇ।
ਕੈ ਕਬੂਤਰ ਛੱਡਣੇ ਆ ਬਾਈ ਅੱਜ?
ਦੋ ਦੋ।
ਲੈ, ਦੋ ਕਬੂਤਰ ਛੱਡਣੇ ਆ ਬਾਈ ਹੋਰਾਂ ਨੇ। ਪੈਰ ਸੁੱਚੇ ਕਰਤੇ ਕਦੇ।
ਵਲੌਗ ਵੀ ਦੱਸਦੇ ਯਾਰ ਆਪਣਾ।
ਕੀ ਨਾਮ ਆ ਵੀਰੇ?
ਮੇਰਾ ਮੰਨਾ ਯਾਰ।
ਮੰਨਾ ਬਾਈ ਦਾ ਨਾਮ ਆ। ਤੇ ਲੈ ਸੁੱਚਾ ਕਰਤਾ ਕਬੂਤਰ, ਪੈਰ ਧੋਤੇ।
ਨਾ ਯਾਰ।
ਤੇ ਹੁਣ ਬਸ ਪਾਣੀ ਪੂਣੀ ਛੱਡ ਪਾਉਣਗੇ, ਤਿਆਰੀਆਂ ਨੇ ਹੁਣ ਪਾਣੀ ਦੇ ਕੇ ਛੱਡਣਗੇ। ਤੇ ਆ ਦੇਖੋ, ਹੁਣ ਦੇਈ ਜਾਂਦੇ ਪਾਣੀ। ਬਾਈ, ਬਾਈ ਦਾ ਨਾਮ ਕੀ ਹੈ ਕਾਪੀ ਤੇ ਜਿਹੜਾ ਬਾਈ ਹੈ?
ਗੁਰਪ੍ਰੀਤ। ਗੁਰਪ੍ਰੀਤ।
ਲੈ ਬਾਈ ਗੁਰਪ੍ਰੀਤ ਆ ਕਾਪੀ ਤੇ। ਘੈਂਟ ਇਨਸਾਫ ਕਰਨਾ ਬਾਈ ਨੇ, ਸਿਰੇ ਦੀ ਬਾਜੀ ਕਰਾਉਣੀ ਅੱਜ। ਦੇਖਦੇ ਆ ਫਿਰ, ਮੇਲਾ ਲੱਗਿਆ ਪਿਆ ਮੇਰੇ ਵੀਰੋ, ਕੱਲ ਕਿੱਥੇ ਜਾ ਕੇ ਨਿਬੜਨੀ ਆ ਉਹ ਵੀ ਤੁਹਾਨੂੰ ਦੱਸਾਂਗੇ। ਤੇ ਦੇਖਾਂਗੇ ਫਿਰ ਕਿਹੜੇ ਨੌਜਵਾਨ ਨੇ ਬਾਜੀ ਮਾਰਨੀ ਆ, ਕਿਹਦੇ ਕਬੂਤਰ ਨੇ ਉੱਡਣਾ। ਤੇ ਗੱਲ ਐਨ ਟਿਕਾਣੇ ਲੱਗੀ ਪਈ ਆ। ਤੇ ਪਾਣੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆ ਦੇਖੋ, ਸਾਰੇ ਬਾਈ ਹੋਰਿਆਂ ਨੇ ਬਾਜੀ ਕਰਾਈ ਹੈਗੀ ਸਾਰੇ ਪਿੰਡ ਦੀ ਨੇ। ਚਾਰ ਕਬੂਤਰ ਛੱਡਣੇ, ਦੇਖਦੇ ਆ ਗੱਲ ਫਿਰ ਕਿੱਥੇ ਜਾ ਕੇ ਨਿਬੜਨੀ ਆ। ਸਾਢੇ ਸੱਤ ਵਜੇ ਕਹਿੰਦੇ ਉੱਲੇ ਲੱਗ ਜਾਣਗੇ ਮੇਰੇ ਵੀਰੋ। ਆ ਦੇਖੋ, ਪਾਣੀ ਲੱਗੀ ਜਾਂਦੇ ਆ, ਬਾਈ ਹੋਰੀ ਕਰੀ ਜਾਂਦੇ ਆ ਤਿਆਰ ਕਬੂਤਰ। ਲੱਗ ਜਾਣਾ ਅੱਜ ਪਤਾ ਕਿਹਨੇ ਕਿੰਨੇ ਬਦਾਮ ਖਾਦੇ। ਦੇਖੋ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ। ਤੇ ਬਾਈ ਹੋਰੀ ਪਾਣੀ ਦੀ ਤਿਆਰੀ ਕਰ ਰਿਹਾ, ਦੇਖੋ ਤੁਸੀਂ। ਤੇ ਅੱਜ ਕਹਿੰਦੇ ਮੇਲਾ ਲੱਗਿਆ ਪਿਆ ਮੇਰੇ ਵੀਰੋ, ਘੈਂਟ ਬਾਜੀ ਹੋਣੀ ਅੱਜ। ਆਹ ਦੇਖੋ, ਦੂਰੋਂ ਨੇੜੇ ਚੱਲ ਕੇ ਖਿਡਾਰੀ ਆਏ ਨੇ। ਆ ਚੱਲ ਰਿਹਾ ਕੰਮ ਦੇਖੋ।
ਨਾ ਦਾ ਵੀ ਕੋਈ ਚੱਕਰ ਨਹੀਂ, ਬਾਟੀ ਵਿੱਚ ਵੀ ਗਈ।
ਬਾਈ ਕੀ ਕਰਨੀ ਕਿਆ ਤੈਂ ਯਾਰ?
ਹੂੰ ਹਾਂ,
ਵੀਡੀਓ ਬਣਾ ਰਿਹਾ ਜਿਹੜੀ। ਕਰੂੰਗਾ ਕੁਛ
ਚੈਨਲ ਤੇ ਪਾਉਣਾ ਹੁੰਦਾ ਬਾਈ,
ਚੈਨਲ ਤੇ।
ਬਾਜੀ ਵਾਸਤੇ ਚੈਨਲ ਆ ਮੇਰਾ।
ਅੱਛਾ ਅੱਛਾ,
ਹੂੰ
ਫਿਰ ਠੀਕ ਹੈ। ਮੈਂ ਕਿਹਾ ਉਹ ਦੂਜਾ ਇੱਕ ਚੈਨਲ ਉਰੇ ਵੀ ਹੈ ਨਾ, ਉਰੇ ਇੱਕ ਚੈਨਲ ਦਾ ਦਫ਼ਤਰ ਉਰੇ ਨੇੜੇ ਹੀ ਹੈ।
ਹੁਣ ਨਹੀਂ ਪਾਉਣੀ ਆ, ਕੱਲ ਨੂੰ ਪਾਵਾਂ। ਲਓ ਜੀ, ਆ ਦੇਖੋ ਤਿਆਰੀ ਚੱਲ ਰਹੀ ਆ, ਸਾਰੇ ਕਬੂਤਰ ਸਾਂਭੀ ਜਾਂਦੇ ਆ, ਕਿਹੜਾ ਕਿਵੇਂ ਪਾਣੀ ਦੇ ਰਿਹਾ ਦੇਖੋ ਤੁਸੀਂ। ਤੇ ਬਾਈ ਹੋਰਾਂ ਨੇ ਰੈਡੀ ਕਰ ਲਏ ਕਬੂਤਰ। ਅੱਜ ਅਸਮਾਨ ਦੇ ਵੱਲ ਨਜ਼ਰ ਆ ਜਾਣੀਆਂ ਕਬੂਤਰਬਾਜ਼ਾਂ ਦੀਆਂ। ਗੱਲ ਐਨ ਟਿਕਾਣੇ ਲੱਗੀ ਪਈ ਆ, ਦੇਖਾਂਗੇ ਗੱਲ ਕਿੱਥੇ ਜਾ ਕੇ ਨਿਬੜਨੀ ਆ। ਪਾਣੀ ਪੂਣੀ ਦੇਤੇ ਸਾਰੇ ਬਾਈ ਹੋਰਾਂ ਨੇ, ਬਸ ਹੁਣ ਉੱਲਿਆਂ ਦਾ ਟਾਈਮ ਆ ਜੀ, ਦੇਖਾਂਗੇ ਫਿਰ। ਐਨ ਟੌਪ ਦੀ ਬਾਜੀ ਹੋਣੀ ਆ ਮੇਰੇ ਪਿੰਡੋਂ। ਕਹਿੰਦੇ ਚੰਡੀਗੜ੍ਹ ਦੇ ਨਾਲ ਪਿੰਡ ਪੈਂਦਾ ਖੁੱਡੇ ਲਾਹੌਰਾ, ਪਤਾ ਨਹੀਂ ਖੁੱਡੇ ਲਾਹੌਰਾ। ਹਾਂ, ਅੱਜ ਆਪਾਂ ਤੁਹਾਨੂੰ ਪਤਾ ਪਹਿਲੀ ਵਾਰ ਆਏ ਆ ਐਡੀ ਦੂਰ ਬਾਜੀ ਤੇ, ਦੇਖਦੇ ਆ ਫਿਰ। ਉੱਲਿਆਂ ਦੀ ਤਿਆਰੀ ਆ ਬਈ। ਹੁਣ ਇਕਿਆਸੀ ਕਬੂਤਰ ਹੋ ਗਏ ਜੀ, ਕਹਿੰਦੇ ਨੱਬੇ ਦੇ ਕਰੀਬ ਹੋ ਜਾਣਗੇ, ਇੱਕ ਦੋ ਕਬੂਤਰ ਹੋਰ ਰਹਿੰਦੇ ਆ ਤੇ ਦੇਖਦੇ ਆ ਫਿਰ।
ਬਸ ਮੈਂ ਹੀ ਤਾਂ ਬਜਰੀ ਫੜ ਲਿਆ ਮੈਂ ਜਿਹੜਾ ਚੱਪ ਜੰਮੂ ਤੇ ਮੈਂ ਤੇਰਾ ਜਿੱਤਿਆ ਛਤਰੀ ਪਰ ਨਾਮ ਹੈ ਉੱਥੇ ਗਿਆ ਬਹਿਣ ਮਾਂ ਚੱਲ ਤੇਰੀ ਆ ਗਈ ਮੌਤ। ਦੇਖੀ ਉਰੇ ਦੇ ਫੰਗ
ਲੱਦੇ ਤਾਂ ਬਾਈ ਨੇ ਹੋਕਾ ਮਾਰਤਾ, ਕਹਿੰਦੇ ਲਿਆਓ ਬਈ ਟਾਈਮ ਹੋ ਗਿਆ।
ਹਾਂ ਹਾਂ ਜੀ,
ਲਓ ਜੀ, ਹੁਣ ਮੋਹਰਾਂ ਲੱਗਣਗੀਆਂ, ਮੋਹਰਾਂ 'ਚ ਕਹਿੰਦੇ ਪਤਾ ਲੱਗ ਜਾਂਦਾ ਵੀ ਕੋਈ ਕਬੂਤਰ।
ਚਾਲੀ ਤੱਕ ਛੱਡ ਦੇਣੇ, ਉਹਦੇ ਬਾਅਦ ਰਹਿਣ ਦਿਓ। ਦਸ ਮਿੰਟ ਹੈ ਬਸ, ਕਿਆ ਫਿਰ ਉਸ ਤੋਂ ਬਾਅਦ ਕਰੋ।
ਪੰਜ ਮਿੰਟਾਂ ਬਸ ਕਰਤੇ ਇਹਨਾਂ
ਪਹਿਲੇ ਹੀ ਲੇਟ ਹੈ। ਜਿਹਨੂੰ ਠੰਡ ਲੱਗ ਰਹੀ ਰਹਿਣ ਤੋਂ, ਢੱਕ ਦੋ ਉਹਨੂੰ।
ਲਓ ਜੀ, ਤੁਹਾਨੂੰ ਹੋਰ ਵੀ ਹੋਰ ਵੀ ਚਾਨਣਾ ਕਰਾ ਦਈਏ।
ਭਾਈ ਦਸ ਕੁ ਮਿੰਟ ਹੈ, ਜਲਦੀ ਕਰ ਲਓ।
ਉਹ ਲਿਆਓ ਬਈ, ਲਿਆਓ ਜਲਦੀ, ਬਹੁਤ ਟਾਈਮ ਹੋ ਗਿਆ ਯਾਰ।
ਹਾਂ ਬਾਈ, ਕਿੰਨੇ ਕਬੂਤਰ ਉੱਡਣਗੇ ਅੱਜ?
ਮਿੱਠਾਂ ਕੱਢੀਆਂ ਕਬੂਤਰ ਦੇ ਪੋਟੇ ਮਾਂ ਤੇ ਉਹ ਐਮਪੀ ਨੇ ਪਾਰਟੀ ਮਰਵਾਈ ਇੱਕ ਦੇ।
ਹਾਂ ਦੇਖੋ, ਸਤਿ ਸ਼੍ਰੀ ਅਕਾਲ ਬਾਈ।
ਮਿੱਠਾਂ ਕੱਢੀਆਂ ਪੋਟੇ ਦੇ ਕਬੂਤਰ। ਸਤਿ ਸ੍ਰੀ ਅਕਾਲ ਜੀ।
ਬਾਈ ਕਿੰਨੇ ਕਬੂਤਰ ਉੱਡਣਗੇ ਅੱਜ ਉਰੇ?
ਹੋ ਜੂਗੇ ਪੰਜਾਹ।
ਕਿੰਨੇ ਕਬੂਤਰ ਹੋ ਗਏ ਬਾਈ?
ਅੱਸੀ ਪਲੱਸ ਹੋ ਜਾਣਾ।
ਤੁਸੀਂ ਕਿੰਨੇ ਛੱਡਿਆ ਬਾਈ?
ਛੇ।
ਛੇ ਛੱਡਿਆ। ਕੀ ਨਾਮ ਤੇ ਸੀ ਵੀਰੇ ਉਹ?
ਸੋਨੂ ਸੁਨੀਲ।
ਸੋਨੂ ਸੁਨੀਲ। ਲਓ ਜੀ, ਕਹਿੰਦੇ ਮੇਲਾ ਲੱਗਣਾ ਅੱਜ, ਘੈਂਟ ਬਾਜੀ ਹੋਣੀ ਹੈਗੀ, ਅਸਮਾਨ ਦੇ ਵੱਲ ਨਜ਼ਰ ਆ ਜਾਣੀਆਂ ਨੇ ਕਬੂਤਰਬਾਜ਼ਾਂ ਦੀਆਂ। ਦੇਖਦੇ ਆਂ ਗੱਲ ਫਿਰ ਕਿੱਥੇ ਜਾ ਕੇ ਨਿਬੜਨੀ ਆ। ਮਿੰਟ ਕਹਿੰਦੇ ਦਸ ਰਹਿੰਦੇ ਆ ਮੇਰੇ ਵੀਰੋ, ਦਸ ਮਿੰਟਾਂ ਦੇ ਵਿੱਚ ਵਿੱਚ ਉੱਲੇ ਲੱਗ ਜਾਣੇ ਆਗੇ, ਦੇਖਾਂਗੇ ਫਿਰ।
ਸਟੈਂਪ ਲਵਾ ਕੇ ਛੱਡਿਓ ਬਾਈ, ਕਹਿ ਦੇ।
ਉਹ ਲਿਆ ਗਏ।
ਮੈਂ ਕਹਿ ਦੀ ਹੂੰ ਆਲੂ ਕਹਿ ਦੇ ਮੋਹਰ ਲਵਾਏ ਬਾਈ, ਬਾਈ ਮੋਹਰ ਲਵਾ ਲਿਓ ਪਿੱਛੇ ਚਾਹੇ ਗਾਹਾਂ ਨੂੰ ਹੋ ਜਾ ਮਾੜਾ ਗੱਬੇ ਨੂੰ ਕਿਹੜੀ ਜਾਈ ਬਸ ਆ ਗੱਬੇ ਨੂੰ ਪਿੰਡ ਪਾ ਪਰਾਂ ਨੂੰ।
ਹੂੰ ਹੂੰ ਆ ਜਾਣ ਦੇ ਉਰੀ ਨੂੰ।
ਪੂਰੇ ਨੂੰ ਆ ਕੇ ਲਾ ਦੋ ਉਹਨਾਂ ਦਾ।
ਉਹ ਲਿਆਓ ਬਾਈ, ਛੇਤੀ ਕਰੋ ਜਰਾ, ਬਹੁਤ ਟਾਈਮ ਹੋ ਗਿਆ ਯਾਰ।
ਮੋਹਰ ਲਵਾ ਲਿਓ ਸਾਰੇ ਬਾਈ, ਮੋਹਰ ਲਵਾ ਕੇ ਛੱਡਿਓ।
ਚੱਲ ਵੀ।
ਲਓ ਜੀ, ਪਹਿਲੇ ਕਬੂਤਰ ਤੇ ਕਹਿੰਦੇ ਮੋਹਰ ਲੱਗ ਚੁੱਕੀ। ਚਲੋ ਜੀ, ਅਸਮਾਨ ਦੇ ਵੱਲ ਜਾ ਰਹੇ ਨੇ, ਅਸਮਾਨ ਨੂੰ, ਅਸਮਾਨ ਨੂੰ, ਅਸਮਾਨ ਨੂੰ। ਲਾ ਕਬੂਤਰ। ਲਓ ਜੀ, ਲਓ ਜੀ, ਮੋਹਰਾਂ ਲੱਗੀ ਜਾਂਦੇ ਆ ਤੇ ਹੁਣ ਉੱਡੀ ਜਾਂਦੇ ਆ ਕਬੂਤਰ।
ਲਿਆਓ ਵੀ ਲਿਆਓ, ਲਿਆਓ, ਛੇਤੀ ਕਰੋ।
ਗੱਡੀਆਂ ਮੋਟਰਸਾਈਕਲ ਕਰਿਓ ਭਾਈ, ਆ ਸੜਕ 'ਤੇ ਮੋਟਰਸਾਈਕਲ ਖੜੇ ਆ। ਕਰਿਓ ਕਰਿਓ ਮੜਾ ਜਲਦੀ।
ਲਿਆਓ ਵੀ ਲਿਆਓ, ਮੋਹਰ ਲਵਾ ਲਓ ਛੇਤੀ।
ਦੇਖਦੇ ਯਾਰ ਜਿਹਦੇ ਮੋਟਰਸਾਈਕਲ ਹੈ।
ਐ ਜਾਂਦੇ ਆ ਅਸਮਾਨ ਨੂੰ, ਦੇਖੋ ਫਿਰ। ਐਨ ਗੱਲ ਮੇਰੇ ਵੀਰੋ ਟਿਕਾਣੇ ਲੱਗੀ ਪਈ ਆ, ਦੇਖਦੇ ਆ ਫਿਰ ਕਿੱਥੇ ਜਾ ਕੇ ਬਣੂਗੀ ਗੱਲ।
ਲਵਾਓ ਵੀ ਲਿਆਓ, ਲਵਾਓ ਮੋਹਰਾਂ, ਛੇਤੀ ਕਰੋ। ਲਿਆਓ ਵੀ ਲਿਆਓ, ਲਿਆਓ, ਛੇਤੀ ਕਰੋ।
ਲਿਆਓ ਵੀ ਲਿਆਓ, ਲਾਈਏ ਮੋਹਰਾ, ਛੇਤੀ ਕਰੋ।
ਜਾਂਦੇ ਆ ਸਮਾਨ ਨੂੰ। ਆਹ ਦੇਖੋ, ਲੱਗ ਗਿਆ, ਲਿਆ ਗਿਆ, ਆ ਗਿਆ, ਆ ਗਏ, ਜਾਂਦੇ ਨੇ।
ਛੱਡ ਦੋ ਬਾਈ, ਛੱਡ ਦੋ ਛੇਤੀ। ਉਹ ਲਿਆਓ ਬਾਈ ਕਬੂਤਰ ਲਿਆਓ ਹੋਰ।
ਲੋ ਜੀ,
ਲਿਆਓ ਜੀ ਲਿਆਓ।
ਹਾਂ, ਮੈਂ ਦੇਖਣ ਗਏ ਆ ਸਰਦਾਰ ਦਾ ਕਰਤਾ ਮੈਂ।
ਲਓ ਜੀ, ਮੋਹਰਾਂ ਲੱਗੀ ਜਾਂਦੀਆਂ।
ਲਿਆ ਵੀ ਲਿਆ ਲਿਆ।
ਉਹ ਲਿਆਓ ਬਾਈ ਛੇਤੀ। ਲਿਆਓ ਬਾਈ, ਲਿਆਓ, ਛੇਤੀ ਕਰੋ।
ਕਰਾ ਲਓ, ਅਗਲੀ ਬਾਜੀ ਵੀ ਬਾਈ ਮਈ ਕੀ ਕਰਾਣੀ ਹੈ।
ਨਿਗਾਹ ਰੱਖੀ ਕਬੂਤਰ ਦੀ। ਦੇਖੀ ਮੰਨ ਲਾ। ਜਾ ਕੇ ਆਣ ਉੱਪਰ ਜਾ ਕੇ ਬੈਠਾ ਰਹਿ।
ਲਿਆਓ ਵੀ, ਲਿਆਓ, ਲਿਆਓ।
ਅੱਛਾ, ਵੀ ਸਕੂਟੀ ਲੈ ਕੇ ਚੱਲੇ, ਪਿੰਜਰਾ ਵੀ ਰੱਖ ਦੇ ਇੱਧਰ।
ਉਹ ਦੇ ਉਹ ਬੰਦਰ ਉਹ ਨਿਕਲ ਗਿਆ। ਉਹੀ ਹੈ, ਉਹੀ ਹੈ।
ਲਾਈ ਬਾਈ ਮੋੜ।
ਦੇਖ ਲੈ ਮੜਾ ਸਮਾਰ ਕੇ, ਤੂੰ ਉੱਧਰ ਦੇਖ ਲੈ। ਉਹ ਲਿਆਓ ਬਾਈ, ਜਿਹੜੇ ਰਹਿ ਗਏ ਹੋਰ।
ਚੱਲ ਚੱਲ, ਚੜ ਗਿਆ ਹੈਗਾ। ਆਣਾ ਚੜ ਗਿਆ।
ਲਿਆ ਲਿਆ ਲਿਆ, ਇਹ ਪਾਣੀ ਛੇਤੀ ਕਰ। ਉੜ ਗਿਆ। ਉਹ ਲਿਆਓ ਬਾਈ, ਹੋਰ ਤਾਂ ਨਹੀਂ ਰਹਿ ਗਿਆ ਕੋਈ?
ਲਓ ਜੀ, ਚੱਲੀ ਜਾਂਦੀ ਆ ਬਾਜੀ। ਪੰਜ ਸਵਾ ਪੰਜ ਦਾ ਟਾਈਮ ਹੋ ਗਿਆ। ਦੇਖੋ ਫਿਰ ਇੱਧਰ ਚੰਡੀਗੜ੍ਹ ਦੇ ਵਿੱਚ ਕੀ ਕਰਦੇ ਆ। ਏਰੀਏ ਦੇ ਵਿੱਚ ਜਿੰਨੇ ਤੇ ਰਹਿ ਜੇ ਉਹਨਾਂ ਤੇ ਬਾਜੀ ਵੰਡ ਦਿੰਦੇ ਆ, ਜਿੰਨੇ ਕਬੂਤਰ ਰਹਿ ਗਏ। ਵੈਸੇ ਥੋੜਾ ਜਿਹਾ ਮੌਸਮ ਇੱਧਰ ਠੰਡਾ ਹੁੰਦਾ। ਹੁਣ ਦੇਖਦੇ ਆ ਫਿਰ।
ਵੀਰ ਤਾਂ ਪਕੜਾ ਯਾਰ।
ਹਾਂਜੀ।
ਕਰ ਥੱਲੇ ਇੱਕ ਮਿੰਟ।
ना ना भाई का चैनल है।